ਰਾਜਾ ਅਮਰਿੰਦਰ ਸਿੰਘ ਵੜਿੰਗ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਗਿੱਦੜਬਾਹਾ ਤੋਂ ਆ ਕੇ ਲੁਧਿਆਣੇ ਦੇ ਵਿੱਚ MP ਬਣਦੇ ਨੇ। ਇੱਕ ਵੱਡਾ ਰਿਕਾਰਡ, ਪਾਰਟੀ ਪ੍ਰਧਾਨ ਦਾ ਜਿੱਤਣਾ, MP ਬਣਨਾ, ਤੇ ਇੱਕ ਹੋਰ ਸੀਟ ਖਾਲੀ ਹੋ ਚੁੱਕੀ ਆ ਗਿੱਦੜਬਾਹਾ ਦੀ। ਜਿਮਨੀ ਚੋਣ ਹੋਏਗੀ ਗਿੱਦੜਬਾਹਾ ਤੇ ਕੀ ਉੱਥੋਂ ਹੁਣ ਅੰਮ੍ਰਿਤਾ ਵੜਿੰਗ ਕਾਂਗਰਸ ਪਾਰਟੀ ਵੱਲੋਂ ਵਿਧਾਨ ਸਭਾ ਚੋਣ ਲੜਨਗੇ? ਸੁਖਜਿੰਦਰ ਸਿੰਘ ਰੰਧਾਵਾ ਦੀ ਸੀਟ ਖਾਲੀ ਹੋ ਗਈ, ਡਾਕਟਰ ਰਾਜਕੁਮਾਰ ਚੱਬੇਵਾਲ ਦੀ ਸੀਟ ਖਾਲੀ ਹੋ ਗਈ, ਮੀਤ ਹੇਰ ਦੀ ਸੀਟ ਖਾਲੀ ਹੋ ਗਈ। ਪੰਜਾਬ ਦੇ ਵਿੱਚ 5 ਸੀਟਾਂ ਤੇ ਜਿਮਨੀ ਚੋਣ ਹੋਏਗੀ। ਇਹ ਜਲਦ 6 ਮਹੀਨੇ ਤੋਂ ਪਹਿਲਾਂ ਪਹਿਲਾਂ, ਲੱਗਦਾ ਕਿ 3 ਮਹੀਨੇ ਬਾਅਦ ਪੰਜਾਬ ਦੇ ਵਿੱਚ ਜਿਮਨੀ ਚੋਣ ਹੋਏਗੀ। ਉਧਰ sher singh ghubaya ਵੀ ਜਿੱਤ ਚੁੱਕੇ ਨੇ। sher singh ghubaya 3439 ਸੀਟਾਂ ਦੇ ਨਾਲ ਚੋਣ ਜਿੱਤ ਗਏ ਨੇ। ਉਹਨਾਂ ਨੇ ਆਪਣੇ ਵਿਰੋਧੀ aam aadmi party ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਹਰਾ ਦਿੱਤਾ ਹੈਗਾ। ਪੂਰੇ ਅੰਕੜੇ ਵੀ ਦੱਸਾਂਗੇ। ਇਸ ਸੀਟ ਦੇ ਵਿੱਚ ਜਿੱਥੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਪਹਿਲੇ ਨੰਬਰ ਤੇ ਆਏ ਨੇ, ਉਹਨਾਂ ਨੂੰ ਕੁੱਲ ਵੋਟਾਂ 2,71,659 ਪਈਆਂ ਨੇ। ਰਵਨੀਤ ਸਿੰਘ ਬਿੱਟੂ ਨੂੰ 2,46,092 ਵੋਟਾਂ ਪਈਆਂ ਨੇ। ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ, ਜਿਹੜੇ aam aadmi party ਦੇ MLA ਨੇ, ਉਹ ਤੀਜੇ ਥਾਂ ਤੇ ਰਹੇ ਨੇ। ਕਾਂਗਰਸ ਪਾਰਟੀ ਦੇ 7 MP ਬਣ ਚੁੱਕੇ ਨੇ। ਇੱਕ ਵਾਰ ਗਿਣਾ ਦਿੰਦੇ ਆ 7 MP ਕਿਹੜੇ ਕਿਹੜੇ ਬਣ ਚੁੱਕੇ ਨੇ। ਸਕਰੀਨ ਤੇ ਸਾਰਿਆਂ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ MP, Gurjeet Singh Aujla Amritsar ਤੋਂ MP, Firozpur ਤੋਂ sher singh ghubaya MP, Jalandhar ਤੋਂ charanjit singh channi MP, Patiala ਤੋਂ ਡਾਕਟਰ ਧਰਮਵੀਰ ਗਾਂਧੀ MP, Fatehgarh Sahib ਤੋਂ ਡਾਕਟਰ ਅਮਰ ਸਿੰਘ MP, ਦੋ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ MP Faridkot ਤੋਂ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP। aam aadmi party ਦੇ ਜਿਹੜੇ 3 MP ਬਣੇ ਨੇ, ਮੀਤ ਹੇਰ ਸੰਗਰੂਰ ਤੋਂ MP, Malwinder Singh Kang Anandpur Sahib ਤੋਂ MP ਤੇ ਹੁਸ਼ਿਆਰਪੁਰ ਤੋਂ MP doctor Rajkumar Chabbewal. 7-3-1 BJP ਨੂੰ ਆਂਡਾ ਪੰਜਾਬ ਤੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਮੇਂ ਜਿਹੜੇ ਰਿਜ਼ਲਟ ਆ ਚੁੱਕੇ ਨੇ, ਪੰਜਾਬ ਦੇ ਕੁੱਲ 13 ਸੀਟਾਂ ਤੇ ਆ ਚੁੱਕੇ ਨੇ। ਪੰਜਾਬ ਤੋਂ ਸਭ ਤੋਂ ਵੱਡੀ ਲੀਡ ਕਿਹਨੇ ਪ੍ਰਾਪਤ ਕੀਤੀ ਆ? charanjit singh channi ਨੇ 1,72,255 ਵੋਟਾਂ ਦੇ ਨਾਲ ਉਹਨਾਂ ਨੇ ਸੁਸ਼ੀਲ ਕੁਮਾਰ ਨੂੰ ਰਿੰਕੂ ਨੂੰ ਹਰਾਇਆ। ਦੂਜੇ ਨੰਬਰ ਤੇ ਸਭ ਤੋਂ ਵੱਡੀ ਲੀਡ ਕਿਹਨੇ ਪ੍ਰਾਪਤ ਕੀਤੀ ਆ? ਸੰਗਰੂਰ ਤੋਂ gurmeet singh meet hayer ਨੇ। ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ 1,63,468 ਵੋਟਾਂ ਨੇ ਹਰਾਇਆ। ਤੀਜੀ ਸਭ ਤੋਂ ਵੱਡੀ ਲੀਡ ਕਿਹਨੇ ਪ੍ਰਾਪਤ ਕੀਤੀ ਆ? ਅੰਮ੍ਰਿਤਪਾਲ ਸਿੰਘ ਖਾਲਸਾ ਨੇ ਖਡੂਰ ਸਾਹਿਬ ਤੋਂ 1,23,986। ਚੌਥੀ ਵੱਡੀ ਲੀਡ ਪ੍ਰਾਪਤ ਕੀਤੀ ਆ ਸਰਬਜੀਤ ਸਿੰਘ ਖਾਲਸਾ ਨੇ 55,526। ਪੰਜਾਬ ਦੀਆਂ ਚਾਰ ਵੱਡੀਆਂ ਜਿੱਤਾਂ, charanjit singh channi ਜਲੰਧਰ, ਮੀਤ ਹੇਰ ਸੰਗਰੂਰ ਔਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ। ਇਹ ਪੰਜਾਬ ਦੇ ਜਿਹੜੇ ਰਿਜ਼ਲਟ ਨੇ, ਲਗਭਗ 13 ਸੀਟਾਂ ਤੇ ਰਿਜ਼ਲਟ ਆ ਚੁੱਕੇ ਨੇ। 3 ਤੇ aam aadmi party ਦੇ MP ਬਣ ਗਏ ਨੇ, 7 ਤੇ ਕਾਂਗਰਸ ਪਾਰਟੀ ਤੇ 1 ਤੇ ਹਰਸਿਮਰਤ ਕੌਰ ਬਾਦਲ, 2 ਤੇ ਆਜ਼ਾਦ। ਉਧਰ ਨੈਸ਼ਨਲ ਲੈਵਲ ਤੇ ਗੱਲ ਕੀਤੀ ਜਾਵੇ ਤਾਂ 297 ਤੇ ਐਨਡੀਏ ਗੱਠਜੋੜ, 230 ਤੇ ਇੰਡੀਆ ਗੱਠਜੋੜ, 16 ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਨੇ ਜਾਂ ਹੋਰਨਾਂ ਪਾਰਟੀਆਂ ਦੇ ਉਮੀਦਵਾਰ ਨੇ। ਇਸ ਟਾਈਮ ਜਿਹੜੀ ਪੰਜਾਬ ਦੀ ਸਥਿਤੀ ਆ, ਉਹ ਅਸੀਂ ਸਪਸ਼ਟ ਕਰ ਦਿੱਤੀ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਬਹੁਤ ਵਧੀਆ ਪਰਫਾਰਮੈਂਸ। 2019 ਦੇ ਵਿੱਚ ਉਹਨਾਂ ਨੇ 8 MP ਜਿੱਤੇ ਸੀ, 2024 ਦੇ ਵਿੱਚ ਉਹਨਾਂ ਦੇ 7 MP ਬਣ ਗਏ ਨੇ। ਹਾਲਾਂਕਿ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, 2019 ਦੇ ਵਿੱਚ ਉਹਨਾਂ ਨੇ 8 ਸੀਟਾਂ ਪ੍ਰਾਪਤ ਕੀਤੀਆਂ ਨੇ। ਉਸ ਸਮੇਂ ਉਹਨਾਂ ਕੋਲ 77 ਐਮਐਲਏ ਸੀ। 2022 ਦੇ ਵਿੱਚ bhagwant mann ਹੋਣਾਂ ਕੋਲ 92 ਐਮਐਲਏ ਸੀ, ਲੇਕਿਨ 2024 ਦੀਆਂ lok sabha ਦੇ ਵਿੱਚ ਸਿਰਫ ਉਹ 3 ਸੀਟਾਂ ਹੀ ਪ੍ਰਾਪਤ ਕਰ ਸਕੇ ਨੇ।
ਤੁਹਾਨੂੰ ਕੀ ਲੱਗਦਾ ਜੀ, ਜਿਹੜੀ ਕਾਂਗਰਸ ਦੀ ਇਹ ਚੰਗੀ ਜਿਹੜੀ ਉਹਨਾਂ ਨੇ ਜਿਹੜਾ ਪ੍ਰਦਰਸ਼ਨ ਕੀਤਾ ਹੈ ਚੋਣਾਂ ਦੇ ਵਿੱਚ, ਇਹ ਉਹ ਹੈ ਜਾਂ ਜਿਹੜੀ aam aadmi party ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਉਹਦਾ ਨਤੀਜਾ ਹੈ?
ਦੇਖੋ, ਕਾਂਗਰਸ ਪਾਰਟੀ ਦੀ ਪਰਫਾਰਮੈਂਸ ਔਰ ਸਰਕਾਰ ਦੇ 5 ਮਹੀਨਿਆਂ ਦੀ ਕਾਰਗੁਜ਼ਾਰੀ ਦਾ ਸਵਾਲ ਆ। ਮੈਨੂੰ ਤੇ ਇਹ ਲੱਗਦਾ ਹੈ ਕਿ ਅਗਰ ਕਾਂਗਰਸ ਪਾਰਟੀ ਹੋਰ ਚੰਗੀ ਤਰ੍ਹਾਂ ਮੰਥਨ ਕਰਕੇ ਉਮੀਦਵਾਰਾਂ ਨੂੰ ਦਿੰਦੀ ਤਾਂ ਲਾਜ਼ਮੀ ਤੌਰ ਤੇ ਰਿਜ਼ਲਟ 10-11 ਸੀਟਾਂ ਤੇ ਵੀ ਪਹੁੰਚ ਜਾਣਾ ਸੀ, ਲੇਕਿਨ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਗੁੱਟਬਾਜ਼ੀ ਕਿਤੇ ਨਾ ਕਿਤੇ ਇਹ ਨੁਕਸਾਨ ਦੇ ਵਿੱਚ ਹੈ। ਲੇਕਿਨ ਫਿਰ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਕਲਗੀ ਲੱਗ ਚੁੱਕੀ ਆ, ਕਿਉਂਕਿ ਪਾਰਟੀ ਪ੍ਰਧਾਨ ਖੁਦ ਵੀ ਜਿੱਤੇ ਨੇ ਤੇ ਉਹਦੀ ਅਗਵਾਈ ਦੇ ਵਿੱਚ 7 MP ਬਣਨਾ ਇੱਕ ਪਾਰਟੀ ਪ੍ਰਧਾਨ ਵਾਸਤੇ ਬਹੁਤ ਵੱਡੀ ਇੱਕ ਕਹਿ ਸਕਦੇ ਕਿ ਇੱਕ ਉਹ ਪ੍ਰਾਪਤੀ ਆ। ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ 46 ਸਾਲ ਦੀ ਉਮਰ ਦੇ ਵਿੱਚ ਇਹ ਸਾਬਤ ਕਰ ਦਿੱਤਾ ਕਿ ਅਗਰ ਨੌਜਵਾਨ ਨੂੰ ਮੌਕਾ ਦਿੱਤਾ ਜਾਵੇ ਤਾਂ ਫਿਰ ਉਹ ਦੁਨੀਆ ਦੀ ਕਿਸੇ ਵੀ ਚੋਟੀ ਤੇ ਚੜ੍ਹ ਸਕਦੇ ਨੇ, ਚਾਹੇ ਉਹ ਫਿਰ ਮਾਊਂਟ ਐਵਰੈਸਟ ਦੀ ਚੋਟੀ ਹੋਵੇ।